ਅਕਸਰ ਅਸੀਂ ਲੋਕ ਆਪਣੇ ਬੱਚਿਆਂ ਨੂੰ ਸੜਕਾਂ ਤੇ ਅਵਾਰਾ ਘੁੰਮਣ ਵਾਲੇ ਕੁੱਤਿਆਂ ਤੋਂ ਬਚਾ ਕੇ ਰੱਖਦੇ ਹਾਂ, ਪਰ ਉਹਨਾਂ ਕੁੱਤਿਆਂ ਦਾ ਕੀ ਜੋ ਤੁਹਾਡੇ ਆਪਣੇ ਹੀ ਘਰ ਵਿੱਚ ਪਲ ਰਹੇ ਨੇ ਅਤੇ ਕਿਸੇ ਵੀ ਵੇਲੇ ਤੁਹਾਡੇ ਬੱਚੇ ਤੇ ਹਮਲਾ ਕਰ ਸਕਦੇ ਨੇ। ਸ਼ਾਇਦ ਇਹ ਸਭ ਸੁਣ ਕੇ ਤੁਹਾਨੂੰ ਵਿਸ਼ਵਾਸ ਨਾ ਹੋ ਰਿਹਾ ਹੋਵੇ, ਪਰ ਅਜਿਹਾ ਹੋ ਚੁੱਕਿਆ ਹੈ। ਅੰਮ੍ਰਿਤਸਰ ਦੇ ਨਿਊ ਅੰਮ੍ਰਿਤਸਰ ਇਲਾਕੇ ਵਿੱਚ ਰਹਿਣ ਵਾਲਾ ਪੰਜ ਸਾਲਾ ਤਾਜਪ੍ਰੀਤ ਗੁਆਂਢ ਵਿੱਚ ਹਰ ਰੋਜ਼ ਵਾਂਗ ਆਪਣੇ ਦੋਸਤ ਦੇ ਘਰ ਖੇਡਣ ਗਿਆ ਸੀ। ਇਸੇ ਦਰਮਿਆਨ ਗੁਆਂਢੀਆਂ ਵੱਲੋਂ ਪਾਲੇ ਗਏ ਰੋਟਵੀਲਰ ਕੁੱਤੇ ਨੇ ਬੱਚੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਜਾਣਕਾਰੀ ਮੁਤਾਬਕ ਕੁੱਤੇ ਨੇ ਬੱਚੇ ਦਾ ਸਿਰ ਆਪਣੇ ਮੂੰਹ ਵਿੱਚ ਪਾ ਲਿਆ ਸੀ, ਜਿਸ ਕਾਰਨ ਉਸ ਦੇ ਦਿਮਾਗ ਦੇ ਕੁਝ ਹਿੱਸੇ ਵਿੱਚ ਵੀ ਸੱਟਾਂ ਆਈਆਂ ਨੇ। ਹਮਲੇ ਵਿੱਚ ਬੱਚਾ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ। ਹਸਪਤਾਲ ਵਿੱਚ ਬੱਚੇ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਸਿਰ ਅਤੇ ਸਰੀਰ ਦੇ ਹੋਰ ਹਿੱਸਿਆਂ ਦੀ ਸਰਜਰੀ ਕੀਤੀ ਜਾ ਰਹੀ ਹੈ।
ਦੋਨਾਂ ਦੀਆਂ ਕੋਠੀਆਂ ਨਜ਼ਦੀਕ ਆ, ਉਸ ਕੋਠੀ 'ਚ ਗਿਆ। ਜਦੋਂ ਕੋਠੀ 'ਚ ਗਿਆ ਤੇ ਦੋ ਬੱਚੇ ਖੇਡਣ ਡਏ ਸੀ। ਉਹਨਾਂ ਦੀ ਨੌਕਰਾਣੀ ਜਿਹੜੀ ਉਹਨੇ ਆਣ ਕੇ ਦਰਵਾਜ਼ਾ ਡੌਗੀ ਦਾ ਖੋਲ੍ਹਿਆ। ਜਦੋਂ ਉਹਨਾਂ ਦਰਵਾਜ਼ਾ ਖੋਲ੍ਹਿਆ ਤੇ ਡੌਗੀ ਦੌੜ ਕੇ ਆਣ ਕੇ ਇਸ ਬੱਚੇ ਨੂੰ ਹੀ ਪਕੜਿਆ। ਇਸ ਬੱਚੇ ਨੇ ਇੰਨੀ ਵੱਡੀ ਦਲੇਰੀ ਬੱਚੇ ਦੇ, ਜਿਵੇਂ ਕਿ ਅੱਜ ਅਸੀਂ ਸੋਚਦੇ ਹਾਂ ਤੇ ਸਾਡੀ ਰੋਂਗਟੇ ਖੜ੍ਹੇ ਹੋ ਜਾਂਦੇ ਆ। ਡਾਕਟਰ ਵੀ ਹੈਰਾਨ ਹੋ ਗਏ ਆ, ਇੰਨਾ ਦਲੇਰ ਬੱਚਾ ਜਿਹਦੀ ਇੰਨੇ ਕੱਟ, ਇੰਨਾ ਕੁਛ, ਦੋ ਜਣੀਆਂ ਨੇ ਘੁਲ ਕੇ ਬੱਚੇ ਨੂੰ ਉਹਦੇ ਥੱਲਿਓਂ ਕੱਢ ਕੇ ਤੇ ਅੱਜ ਬੱਚਾ ਜਿਹੜਾ, ਅਸੀਂ ਜਿਹੜੇ ਸਭ ਤੋਂ ਅਸੀਂ ਧੰਨਵਾਦ ਕਰਦੇ ਹਾਂ ਇਸ ਹੋਸਪਿਟਲ ਦਾ, ਅਮਨ ਦਾ, ਵੀ ਡਾਕਟਰ ਸਾਹਿਬ ਨੇ ਸਾਡੀ ਜਿਹੜੀ ਬਹੁਤ ਜ਼ਿਆਦਾ ਸਾਡਾ ਬੱਚਾ ਜਿਹੜਾ ਮੌਤ ਦੇ ਮੂੰਹ ਤੋਂ ਵਾਪਸ ਕੀਤਾ।
ਜਿਸ ਵੇਲੇ ਇਹ ਹਮਲਾ ਹੋਇਆ, ਘਰ ਵਿੱਚ ਕੰਮ ਕਰਨ ਵਾਲੀ ਔਰਤ ਨੇ ਇਹ ਸਭ ਹੁੰਦਾ ਵੇਖ ਆਪਣੀ ਜਾਨ ਤੇ ਖੇਡ ਕੇ ਇਸ ਮਾਸੂਮ ਬੱਚੇ ਦੀ ਜਾਨ ਬਚਾਈ। ਪਰ ਸਵਾਲ ਇਹ ਹੈ ਕਿ ਜੇਕਰ ਉਸ ਵੇਲੇ ਉਹ ਉੱਥੇ ਮੌਜੂਦ ਨਾ ਹੁੰਦੀ ਤਾਂ ਕੀ ਹੁੰਦਾ? ਸੋ ਲੋੜ ਹੈ ਆਪਣੇ ਬੱਚਿਆਂ ਨੂੰ ਇਹਨਾਂ ਪਾਲਤੂ ਕੁੱਤਿਆਂ ਤੋਂ ਦੂਰ ਰੱਖਣ ਦੀ, ਤਾਂ ਜੋ ਤਾਜਪ੍ਰੀਤ ਨਾਲ ਜੋ ਹੋਇਆ ਕਿਸੇ ਹੋਰ ਬੱਚੇ ਨੂੰ ਅਜਿਹਾ ਮੰਜ਼ਰ ਨਾ ਵੇਖਣਾ ਪਵੇ।